ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲਾਈਆਣਾ ਮੰਡੀ ਵੱਲੋਂ ਬਾਈ ਇਸ ਵਾਰ ਨਾ ਜੋ ਐਤਵਾਰ ਦੀ ਮੰਡੀ ਸੀਗੀ 7 ਜਨਵਰੀ ਦੀ, ਉਹ ਬਾਈ ਆਪਾਂ ਕੈਂਸਲ ਕਰ ਦਿੱਤੀ ਸੀ, ਕਿਉਂਕਿ ਆਪਣੇ ਪਿੰਡ ਭਲਾਈਆਣੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਆਪਣੇ ਨਗਰ ਵੱਲੋਂ ਨਗਰ ਕੀਰਤਨ ਰੱਖਿਆ ਗਿਆ ਸੀਗਾ, ਜਿਹੜਾ ਕਿ ਹਰ ਸਾਲ ਆਪਣੇ ਪਿੰਡ ਦੇ ਵਿੱਚ ਹੁੰਦਾ। ਤੇ ਅਸੀਂ ਗੁਰਮਤਿ ਪ੍ਰਚਾਰ ਕਮੇਟੀ ਦੇ ਮੈਂਬਰ ਆ, ਹਨਾ, ਅਸੀਂ ਸਾਰਾ ਇਹ ਪ੍ਰਬੰਧ ਕਰਦੇ ਆ। ਸਾਰਾ ਪ੍ਰਬੰਧ ਕਰਕੇ ਸੰਗਤਾਂ ਨੂੰ ਨਾਲ ਜੋੜ ਕੇ ਬਹੁਤ ਵੱਡਾ ਨਗਰ ਕੀਰਤਨ ਹੁੰਦਾ। ਇਸ ਕਰਕੇ ਆਪਾਂ ਮੰਡੀ ਆ ਜਿਹੜੀ ਇਹ 7 ਤਰੀਕ ਦੀ ਕੈਂਸਲ ਕੀਤੀ ਸੀਗੀ। ਅਗਲੀ ਮੰਡੀ ਆ ਜਿਹੜੀ ਅਗਲੇ ਐਤਵਾਰ ਨੂੰ, ਉਹ ਬਾਈ ਜੋਰਾਂ ਸ਼ੋਰਾਂ ਦੇ ਨਾਲ ਲੱਗੂਗੀ। ਇਸ ਵਾਰ ਵੀ ਜਿਹੜੇ ਭਰਾ ਮੰਡੀ ਤੇ ਆਏ ਸੀ, ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ, ਵੈਸੇ ਤਾਂ ਅਸੀਂ ਗਰੁੱਪਾਂ ਦੇ ਵਿੱਚ ਮੈਸੇਜ ਪਾਇਆ ਸੀਗਾ, ਸੋ ਫਿਰ ਵੀ ਜਿਹੜੇ ਭਰਾਵਾਂ ਦੀ ਖੱਜਲ ਖੁਆਰੀ ਹੋਈ ਆ ਜਾਂ ਆਏ ਸੀ ਮੰਡੀ 'ਚ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਤੇ ਅਗਲੀ ਮੰਡੀ ਤੇ ਸਾਰੇ ਭਰਾ ਜ਼ਰੂਰ ਆਇਓ ਇਸ ਜਗ੍ਹਾ ਤੇ ਆਪਣੀ ਭਲਾਈਆਣਾ ਮੰਡੀ।